ਮੈਂਬਰ ਜਿਹੜੇ ਆ, ਤੁਸੀਂ ਇੱਕ ਮੈਂਬਰ ਪਹੁੰਚੇ ਹੋ, ਤੁਹਾਨੂੰ ਬਹੁਤ ਸਾਰੇ ਮੈਂਬਰਾਂ ਨੂੰ ਆਉਣਾ ਚਾਹੀਦਾ ਸੀ, ਇੱਥੇ ਆਣ ਕੇ ਹਾਜ਼ਰੀ ਭਰਨੀ ਚਾਹੀਦੀ, ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਹਾਂਜੀ ਭਾਈ ਸਾਹਿਬ, ਤੁਹਾਡੇ ਤੇ ਕਿਉਂ ਖਾਲਸਤਾਨੀ ਕਹਿ ਕੇ ਤੁਹਾਨੂੰ ਪ੍ਰਚਾਰ ਕੀਤਾ ਜਾ ਰਿਹਾ ਹੈ? ਕਿਹਨੇ ਕਿਹਾ ਤੁਹਾਨੂੰ ਖਾਲਿਸਤਾਨੀ ਤੇ ਤੁਹਾਡੇ ਤੇ ਪਰਚੇ ਕਿਹਨੇ ਕਰਾ ਦਿੱਤੇ?
ਦੇਖੋ, ਜਿਹੜੇ ਲੋਕ ਈਸਾਈ ਬਣੇ ਆ, ਸਿੱਖਾਂ ਤੋਂ ਈਸਾਈ ਬਣੇ ਆ, ਉਹ ਹੁਣ ਏਜੰਟ ਰੂਪ ਦਾ ਜਿਹੜੇ ਕੰਮ ਕਰ ਰਹੇ ਨੇ। ਉਹਨਾਂ ਨੇ ਜਦੋਂ ਅਸੀਂ ਇਹ ਮੁਹਿੰਮ ਚਲਾਈ ਆ ਵੀ ਜਾਂ ਤਾਂ ਇਹ ਵਾਪਸ ਆ ਜਾਣ ਆਪਣੇ ਧਰਮ ਦੇ ਵਿੱਚ, ਨਹੀਂ ਆਉਂਦੇ ਤਾਂ ਪੱਕੇ ਹੋ ਜਾਣ, ਕਿਉਂਕਿ ਸਾਨੂੰ ਇਹਨਾਂ ਤੇ ਸ਼ੱਕ ਲੱਗਦਾ ਹੈ। ਜਦੋਂ ਗੁਰੂ ਘਰ ਸ਼ੰਕਾ ਤੌਰ ਤੇ ਆਣਗੇ ਤਾਂ ਗੁਰੂ ਮਹਾਰਾਜ ਦਾ ਅਸੀਂ ਕੋਈ ਪ੍ਰੋਗਰਾਮ ਕਰਨੇ ਆ, ਕੋਈ ਅਗਰ ਘਟਨਾ ਵਾਪਰਦੀ ਹੈ ਤਾਂ ਉਹਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤਰਦਾਇਤਵ ਹੁੰਦੀ ਹੈ। ਤੇ ਸਾਨੂੰ ਇਹਨਾਂ ਤੋਂ ਖਤਰਾ ਸੀ, ਇਹਨਾਂ ਦਾ ਬਹਿਸ਼ਕਾਰ ਕੀਤਾ ਨੌ ਪਰਿਵਾਰਾਂ ਦਾ। ਮਜਬੂਰਨ ਹੋ ਕੇ ਅਸੀਂ ਬਹਿਸ਼ਕਾਰ ਕੀਤਾ ਸੀ, ਕਿਉਂਕਿ ਜਦੋਂ ਇਹ ਬਿਲਕੁਲ ਕੱਟੜਪੰਥੀ ਚ ਹੋ ਗਏ ਵੀ ਵਾਪਸ ਅਸੀਂ ਆਣਾ ਹੀ ਨਹੀਂ, ਤੇ ਫਿਰ ਤੁਹਾਨੂੰ ਆਉਣ ਦਾ ਮਤਲਬ ਹੀ ਨਹੀਂ। ਫਿਰ ਤੁਸੀਂ ਫਾਇਦਾ, ਮਤਲਬ ਤੁਸੀਂ ਅਨਭਿੱਗ ਬਣਾ ਕੇ ਦੂਜਿਆਂ ਨੂੰ ਰੱਖਿਆ ਹੋਇਆ।
ਪਰ ਉਹ ਜਿਹੜੀ ਲੜਾਈ ਤੁਹਾਡੇ ਨਾਲ ਹੋਈ ਆ, ਉਹਦਾ ਸਿੱਟਾ ਇਹ ਨਿਕਲਿਆ ਵੀ ਤੁਹਾਨੂੰ ਖਾਲਿਸਤਾਨੀ ਕਹਿ ਕੇ ਭੰਡਿਆ ਗਿਆ, ਤੁਹਾਡੇ ਨਾਂ ਤੇ ਪਰਚੇ ਦਰਜ ਕਰਾਏ ਗਏ।
ਹਾਂਜੀ, ਇਦਾਂ ਹੈ ਕਿ ਜਦੋਂ ਅਸੀਂ ਉਹਨਾਂ